ਮਨ ਨਾ ਵੀ ਜੁੜੇ, ਲੱਗਾ ਰਹੀਂ। ਜਿਹੜੇ ਸੋਨੇ ਦਾ ਕੰਮ ਕਰਦੇ ਆ, ਉਹਨਾਂ ਨੂੰ ਪੁੱਛਿਓ, ਜਦੋਂ ਸੋਨੇ ਨੂੰ ਸ਼ੁੱਧ ਕਰਦੇ ਆ, ਥੱਲੇ ਅੱਗ ਬਾਲਦੇ ਆ ਤੇ ਸ਼ੁੱਧ ਕਰਨ ਵੇਲੇ ਤੇ ਬੁੜਕਦਾ, ਬੁੜਕਦਾ। ਫੇਰ ਜਦੋਂ ਮੈਲ ਨਿਕਲ ਜਾਂਦੀ ਏ ਤੇ ਸ਼ਾਂਤ ਹੋ ਜਾਂਦਾ ਏ। ਆਖੋ ਸਤਿਨਾਮ। ਫੇਰ ਐਂ ਟਿਕ ਜਾਂਦਾ ਏ। ਜਦ ਤੱਕ ਮੈਲ ਏ ਉਛਲਦਾ। ਤੂੰ ਸਿਮਰਨ ਤੇ ਬੈਠਾ ਹੈਂ, ਜਪੁਜੀ ਸਾਹਿਬ ਕਰਨ ਬੈਠਾ ਹੈਂ, ਚੌਪਈ ਸਾਹਿਬ ਕਰਨ ਬੈਠਾ ਹੈਂ, ਮਨ ਪਤਾ ਨਹੀਂ ਕਿੱਥੇ ਕਿੱਥੇ ਬੁੜਕੇਗਾ। ਜਦ ਤੱਕ ਬੁੜਕਦਾ, ਸਮਝ ਲੈ ਅਜੇ ਮੈਲ ਨਹੀਂ ਲੱਥੀ, ਛੱਡੀਂ ਨਾ। ਗੁਟਕਾ ਸਾਹਿਬ ਛੱਡ ਨਾ ਦਈਂ, ਲੱਗਾ ਰਹੀਂ। ਲੱਗੇ ਰਹਿਣ ਵਾਲਿਆਂ ਦੀ ਫਿਰ ਮੈਲ ਲੱਥਦੀ ਜਾਂਦੀ। ਕਾਫੀ ਪਰਸੈਂਟ ਦੁਨੀਆ ਹੈ ਜਿਨ੍ਹਾਂ ਦੇ ਮਨਾਂ 'ਚ ਇਹ ਸਵਾਲ ਆਉਂਦੇ ਆ ਵੀ ਮਨ ਹੀ ਨਹੀਂ ਜੁੜਿਆ, ਬਾਣੀ ਪੜ੍ਹਨ ਦਾ ਫਾਇਦਾ ਕੀ? ਛੱਡ ਦਈਏ ਪੜ੍ਹਨਾ। ਮਹਾਂਪੁਰਸ਼ ਕਹਿੰਦੇ ਸੀ ਵੀ ਅਸੀਂ ਹੋਈਏ ਬਿਮਾਰ ਤੇ ਡਾਕਟਰ ਕੋਲ ਜਾਈਏ ਤੇ ਡਾਕਟਰ ਨੂੰ ਕਹੀਏ, ਡਾਕਟਰ ਸਾਹਿਬ, ਪਹਿਲੇ ਮੇਰਾ ਬੁਖਾਰ ਰਾਜੀ ਹੋਵੇ, ਮੈਂ ਬਾਅਦ ਚ ਦਵਾਈ ਲੈਣੀ। ਆਖੋ ਸਤਿਨਾਮ। ਦਵਾਈ ਦੇ ਦਿਓ, ਪਰ ਬੁਖਾਰ ਰਾਜੀ ਹੋਵੇ ਤਾਂ ਲੈਣੀ। ਕਦੀ ਕਦੀ ਇੰਜ ਹੋਇਆ? ਦਵਾਈ ਖਾਣੀ ਇਸ ਕਰਕੇ ਹੈ, ਬੁਖਾਰ ਰਾਜੀ ਹੋ ਜੇ। ਬਾਣੀ ਪੜ੍ਹਨੀ ਛੱਡ ਦਿੱਤੀ, ਮਨ ਕਿਵੇਂ ਜੁੜੇਗਾ? ਇਸੇ ਕਰਕੇ ਹੀ ਤੇ ਪੜ੍ਹਨੀ ਹੈ ਵੀ ਮੈਲ ਲੱਥੇ ਤੇ ਮਨ ਜੁੜਨ ਵਾਲੀ ਪੌੜੀ ਤੇ ਜਲਦੀ ਜਲਦੀ ਪਹੁੰਚੀਏ। ਛੱਡਣਾ ਨਹੀਂ, ਲੱਗੇ ਰਹਿਣ ਦਾ ਮਾਰਗ। ਭਾਈ ਵੀਰ ਸਿੰਘ ਜੀ ਨੇ ਤੇ ਇੱਥੋਂ ਤੱਕ ਕਿਹਾ ਵੀ ਮਨ ਨਾ ਵੀ ਜੁੜੇ, ਗੁਰਬਾਣੀ ਤਾਂ ਵੀ ਝੋਲੀ ਭਰ ਜਾਂਦੀ ਹੈ, ਕਿਉਂਕਿ ਆਈ ਬੜੀ ਵੱਡੀ ਜਗ੍ਹਾ ਤੋਂ ਹੈ, ਗੁਰੂ ਨਾਨਕ ਦੇ ਮੁਖ ਚੋਂ ਆਈ ਹੈ, ਉਹਨਾਂ ਦੇ ਹਿਰਦੇ ਚੋਂ ਆਈ, ਉਹਨਾਂ ਦੇ ਮੁਖ ਚੋਂ ਆਈ ਹੈ, ਧੁਰੋਂ ਆਈ ਹੈ। ਆਈ ਬੜੀ ਵੱਡੀ ਜਗ੍ਹਾ ਤੋਂ ਹੈ, ਵੱਡੀ ਜਗ੍ਹਾ ਤੋਂ ਆਉਣ ਕਰਕੇ ਅਸਰ ਇੰਨਾ, ਮਨ ਨਾ ਵੀ ਜੁੜੇ ਤਾਂ ਵੀ ਝੋਲੀਆਂ ਭਰ ਜਾਂਦੀਆਂ। ਲੱਗੇ ਰਹਿਣ ਦਾ ਮਾਰਗ।